NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਕਲਾਮ ਰੋਡ ਤੇ ਸ਼ਿਵ ਮੰਦਰ ਕੱਚਾ ਟੋਬਾ, ਜੋ ਕਿ ਕਾਫੀ ਪ੍ਰਚਲਿਤ ਹੈ, ਪ੍ਰਾਚੀਨ ਸ਼ਿਵ ਮੰਦਰ ਹੈ, ਜਿੱਥੇ ਨਵਰਾਤਰਿਆਂ ਦੇ ਉਤਸਵ ਵਿੱਚ ਇਹ ਨਵਰਾਤਰੇ ਬੜੀ ਧੂਮ-ਧਾਮ ਦੇ ਨਾਲ ਜਿਹੜੇ ਚੇਤਰ ਦੇ ਨਵਰਾਤੇ ਮਨਾਈ ਜਾ ਰਹੇ ਨੇ। ਇਸ ਦੇ ਵਿੱਚ ਜਿਹੜਾ ਇਹ ਨਰਾਤੇ ਜਿਹੜੇ 30 ਮਾਰਚ ਤੋਂ 6 ਅਪ੍ਰੈਲ ਤੱਕ ਮਨਾਏ ਜਾ ਰਹੇ ਨੇ ਤੇ ਜਿੱਥੇ ਹਰ ਰੋਜ਼ ਮਹਾਮਾਈ ਦੀ ਚੌਂਕੀ ਲੱਗਦੀ ਆ, ਜਿਹਦੇ ਵਿੱਚ ਅੱਜ 31 ਤਰੀਕ ਨੂੰ ਕਲੇਰ ਕੁਲਵੰਤ ਤੇ ਪਹਿਲੀ ਨੂੰ ਬਲਜਿੰਦਰ ਬੈਂਸ, 2 ਅਪ੍ਰੈਲ ਨੂੰ ਲਖਵਿੰਦਰ ਲੱਖਾ ਅਤੇ 3 ਅਪ੍ਰੈਲ ਨੂੰ ਸਾਜਨ ਅਰੋੜਾ ਅਤੇ 4 ਅਪ੍ਰੈਲ ਨੂੰ ਪ੍ਰਵੀਨ ਅਰੋੜਾ ਅਤੇ 5 ਅਪ੍ਰੈਲ ਨੂੰ ਹਰਕੇਸ਼ ਦੱਤ ਤੇ 6 ਅਪ੍ਰੈਲ ਨੂੰ ਮਿੱਕੀ ਸ਼ਰਮਾ ਜਿਹੜਾ ਮਾਂ ਭਗਵਤੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ। ਸੋ ਸਾਡੇ ਨਾਲ ਇਸੇ ਤਰ੍ਹਾਂ ਤੁਸੀਂ ਜੁੜੇ ਰਹੋ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਇੱਥੇ ਮਹਿਲਾ ਸੰਕੀਰਤਨ ਮੰਡਲੀ ਵੱਲੋਂ ਜਿਹੜੇ ਮੋਨਿਕਾ ਸ਼ਰਮਾ ਦੀ ਅਗਵਾਈ ਦੇ ਹੇਠ ਜਿਹੜੀ ਚੌਂਕੀ ਲਗਾਈ ਆ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਜੀ।
ਸਾਰੇ ਭਗਤਾਂ ਨੇ ਹੱਥ ਉੱਚੇ ਖੜੇ ਕਰਕੇ ਜੈਕਾਰਾ ਲਗਾਣਾ ਹੈ ਕਿਉਂਕਿ ਭਾਜੀ ਆਏ ਹੈ। ਇੱਕ ਫੋਟੋ ਤੁਹਾਡੀ, ਜੈਕਾਰਾ ਮੇਰੀ ਮਾਂ ਚਿੰਤਪੁਰਨੀ ਦਾ। ਮਾਂ ਭਗਵਤੀ ਤੁਹਾਡੀ ਸਭ ਦੀ ਆਸ ਮੁਰਾਦ ਪੂਰੀ ਕਰੇ, ਮਿਹਰ ਦਾ ਹੱਥ ਬਖਸ਼ੇ, ਖੁੱਲੇ ਖਜ਼ਾਨੇ ਬਖਸ਼ੇ, ਅਪਾਰ ਕਿਰਪਾ ਬਖਸ਼ੇ। ਜੈਕਾਰਾ ਮੇਰੀ ਮਾਂ ਛਿੰਨਮਸਤਿਕਾ ਮਾਈ ਜੀ ਦਾ।
बोल सांचे दरबार की जय।
ਪਰਦੇਸੀ ਸਾਹਿਬ ਰਿਕਾਰਡ ਕਰ ਰਹੇ ਹੈ। ਇਹ ਸਾਰਾ ਰਾਤ ਨੂੰ ਠੀਕ 8 ਵਜੇ YouTube channel ਸਰਗਰਮੀਆਂ, ਜਿਹਨੂੰ ਕਿ ਸਾਡੇ ਵਾਸਦੇਵ ਬੜੇ ਭਾਜੀ ਖੁਦ ਹੀ ਹੈਂਡਲ ਕਰਦੇ ਸਾਰਾ। ਆਪ ਇੱਕ ਵਾਰ ਮਿੱਠੀ ਮਿੱਠੀ ਤਾਲੀ ਲਾ ਕੇ ਮਾਂ ਦੇ ਅੱਗੇ ਇਹੀ ਅਰਦਾਸ ਕਰਨੀ ਹੈ, ਦਾਤੀਏ, ਦੁਨੀਆ ਵਿੱਚ ਸਭ ਤੋਂ ਸੋਹਣਾ। ਹਾਂ, ਇਹ ਗੱਲ ਸੱਚੀ ਹੈ ਨਾ, ਬੰਦੇ ਦਾ ਘਰ ਦਿਲ ਲੱਗੇ ਨਾ ਲੱਗੇ, ਜਦੋਂ ਮਾਂ ਦੇ ਦਰਬਾਰ ਪਹੁੰਚ ਜਾਂਦਾ, ਸਾਰੀਆਂ ਗੱਲਾਂ ਬੰਦਾ ਭੁੱਲ ਜਾਂਦਾ। ਆ ਫਿਰ ਤਾੜੀ ਲਾ ਕੇ, ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ, ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ। ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ, ਦੁਨੀਆ ਵਿੱਚ ਸਭ ਤੋਂ ਸੋਹਣਾ
ਤੇਰਾ ਘਰ ਅੰਮੀਏ।
ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਜੈ ਮਾਤਾ ਦੀ।
ਜ਼ਿੰਦਗੀ ਦੇ ਪੈਂਡੇ ਔਖੇ ਨੇ, ਡੁੱਬਦੇ ਦੀ ਮੇਰੀ ਬਾਂਹ ਫੜ ਲਈ। ਮੇਰਾ ਦੁਨੀਆ ਦੇ ਵਿੱਚ ਕੋਈ ਨਹੀਂ, ਤੂੰ ਮਾਏ ਹੱਥ ਮੇਰਾ ਤਾਂ ਫੜ ਲਈ। ਮਾਏ
ਹੱਥ ਮੇਰਾ ਤਾਂ ਫੜ ਲਈ, ਤੂੰ ਮਾਏ ਹੱਥ ਮੇਰਾ ਤਾਂ ਫੜ ਲਈ।
ਜ਼ਿੰਦਗੀ ਦੇ ਪੈਂਡੇ ਔਖੇ ਨੇ, ਡੁੱਬਦੇ ਦੀ ਮੇਰੀ ਬਾਂਹ ਫੜ ਲਈ। ਮੇਰਾ ਦੁਨੀਆ ਦੇ ਵਿੱਚ ਕੋਈ ਨਹੀਂ, ਤੂੰ ਮਾਏ ਹੱਥ ਮੇਰਾ ਤਾਂ ਫੜ ਲਈ।
ਤੈਨੂੰ ਮਿਹਰਾਂ ਵਾਲੀ ਕਹਿੰਦੇ, ਮੇਰਾ ਘਰ ਅੰਮੀਏ। ਤੈਨੂੰ ਮਿਹਰਾਂ ਵਾਲੀ ਕਹਿੰਦੇ,
ਮੇਰਾ ਘਰ ਅੰਮੀਏ।
ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ। ਤਾੜੀ ਲਾ ਕੇ।
ਤੇਰੇ ਦਰ ਅੰਮੀਏ।
ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ। ਦੁਨੀਆ ਵਿੱਚ
ਸਭ ਤੋਂ ਸੋਹਣਾ ਤੇਰਾ ਘਰ ਅੰਮੀਏ।
ਮੈਂ ਨੌਕਰ ਬਣ ਕੇ ਰਹਿਣਾ।
ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਮੈਂ ਜੋਤ ਜਗਾ ਕੇ ਮਨ ਵਾਲੀ ਦਰ ਤੇ ਫਰਿਆਦਾਂ ਲਾਈਆਂ ਨੇ। ਹਰ ਕਦ ਅਰਜ਼ੀ ਮਨਜ਼ੂਰ ਹੋਊ, ਮੈਂ ਬੜੀਆਂ ਆਸਾਂ ਲਾਈਆਂ ਨੇ।
ਆਸਾਂ ਲਾਈਆਂ ਨੇ, ਬੜੀਆਂ ਆਸਾਂ ਲਾਈਆਂ ਨੇ।
ਮੈਂ ਜੋਤ ਜਗਾ ਕੇ ਮਨ ਵਾਲੀ ਦਰ ਤੇ ਫਰਿਆਦਾਂ ਲਾਈਆਂ ਨੇ। ਹਰ ਕਦ ਅਰਜ਼ੀ ਮਨਜ਼ੂਰ ਹੋਊ, ਮੈਂ ਬੜੀਆਂ ਆਸਾਂ ਲਾਈਆਂ।
ਆਸਾਂ ਲਾਈਆਂ ਨੇ।
ਮੈਂ ਬੜੀਆਂ ਆਸਾਂ ਲਾਈਆਂ ਨੇ, ਮੈਂ ਬੜੀਆਂ
ਆਸਾਂ ਲਾਈਆਂ ਨੇ।
ਕਰ ਰਹਿਮਤ ਝੋਲੀ ਖੁਸ਼ੀਆਂ ਦੇ ਨਾਲ ਭਰ ਅੰਮੀਏ। ਜੇ ਖੁਸ਼ੀਆਂ ਲੈਣੀਆਂ ਮਾਂ ਦੇ ਦਰਬਾਰ ਤੋਂ, ਹੱਥ ਉੱਪਰ ਕਰਕੇ ਮਾਂ ਦੇ ਵੱਲ ਹੱਥ ਕਰਕੇ, ਮਾਂ ਕਰ ਰਹਿਮਤ ਝੋਲੀ ਖੁਸ਼ੀਆਂ ਦੇ ਨਾਲ ਭਰ ਅੰਮੀਏ। ਨੀ ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ।
ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ।
ਦੁਨੀਆ ਵਿੱਚ ਸਭ ਤੋਂ ਸੋਹਣਾ ਤੇਰਾ ਘਰ ਅੰਮੀਏ।
ਮੈਂ ਨੌਕਰ ਬਣ ਕੇ ਰਹਿਣਾ ਤੇਰੇ ਦਰ ਅੰਮੀਏ। ਤੇਰੇ ਦਰ ਦੀ ਸੇਵਾ ਮਿਲ ਜਾਵੇ, ਬਸ ਹੋਰ ਨਾ ਕੁਝ ਵੀ ਚਾਹਵਾਂ ਮੈਂ। ਬਸ ਜੈ ਮਾਂ ਜੈ ਮਾਂ ਕਰਦਾ ਰਵਾਂ ਤੇ ਤੇਰਾ ਲਾਲ ਕਹਾਵਾਂ ਮੈਂ।
ਤੇਰਾ ਲਾਲ ਕਹਾਵਾਂ ਮੈਂ, ਤੇਰਾ ਲਾਲ ਕਹਾਵਾਂ ਮੈਂ।
ਤੇਰਾ ਨਾਂ ਲੈ ਕੇ ਭਵ ਸਾਗਰ ਜਾਣਾ ਤਰ ਅੰਮੀਏ।
ਤੇਰਾ ਨਾਂ ਲੈ ਕੇ ਭਵ ਸਾਗਰ ਜਾਣਾ ਤਰ ਅੰਮੀਏ।
ਮਾਂ,
ਅਸੀਂ ਆ ਗਏ ਤੇਰੇ ਦੁਆਰ, ਹੋ, ਅਸੀਂ ਆ ਗਏ ਤੇਰੇ ਦੁਆਰ, ਮਾਂ ਚੰਡਿਆਂਪੁਰ ਦੀ। ਝੰਡਿਆਂ ਵਾਲੀ। ਤੇਰੀਆਂ ਦਹਿਲੀਜ਼ਾਂ, ਓ ਤੇਰੀਆਂ ਦਹਿਲੀਜ਼ਾਂ ਮਾਏ, ਜਿਨ੍ਹਾਂ ਨੇ ਮੱਲੀਆਂ, ਫੇਰੇ ਉਹਨਾਂ ਮੱਲੀਆਂ ਨਾ ਹੋਰ ਕੋਈ ਕੱਲੀਆਂ।
ਓ
ਪਾਵਨ ਤੇਰਾ ਪਿਆਰ ਮਾਂ, ਓ ਪਾਵਨ ਤੇਰਾ ਪਿਆਰ, ਮਾਂ ਝੰਡਿਆਂ ਵਾਲੀ। ਝੰਡਿਆਂ ਵਾਲੀ। ਅਸੀਂ ਆ ਗਏ ਤੇਰੇ ਦੁਆਰ।
ਜੈ ਮਾਤਾ ਦੀ। ओम सर्वमंगल मांगल्ये शिवे सर्वार्थ साधिके शरण्ये त्र्यंबके गौरी नारायणी नमोस्तुते। सभी भक्तों से विनम्र निवेदन है कि शिव मंदिर कच्चा टोबा में जो चैत्र नवरात्र मेला लगा हुआ है, आज दूसरा नवरात्र है। माँ भगवती की कृपा से प्रत्येक दिन जो है विशाल चौकी लगती है और माँ भगवती का जो है चौकी भी लगती है और यहाँ पे पूजन भी होता है। और माँ भगवती की कृपा से शाम को जो है 4 बजे से लेके 6 बजे तक महिला मंडल की तरफ से विशाल चौकी भी जो लगती है प्रतिदिन, और लंगर भी जो है प्रत्येक दिन लगता है। बोल जय माता की, बोल शंकर भगवान, बोल शंकर भगवान की जय।
ਚੇਤਰ ਦੇ, ਛੇਤੀ ਬੋਲ। ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਨਵਾਂਸ਼ਹਿਰ, ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਮਾਤਾ ਚਿੰਤਪੁਰਨੀ, ਮਾਤਾ ਵੈਸ਼ਨੋ ਦੇਵੀ ਔਰ ਚੇਤਰ ਦੇ ਨਰਾਤਿਆਂ ਦੇ ਆਪਣੇ ਸਭ ਵੀਰਾਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਦਾ ਹਾਂ ਔਰ ਮੁਬਾਰਕਬਾਦ ਦਿੰਦਾ ਹਾਂ ਕਿ ਅੱਜ ਮਾਤਾ ਦੇ ਚੇਤਰ ਦੇ ਨਰਾਤੇ ਜੋ ਚੱਲ ਰਹੇ ਨੇ, ਮੈਂ ਆਪਣੇ ਸ਼ਹਿਰ ਵਾਸੀਆਂ ਦੇ, ਮੇਰੇ ਸਭ ਨੂੰ ਇਹ ਉਸ ਮਾਤਾ ਦੇ ਵੱਲੋਂ ਆਸ਼ੀਰਵਾਦ ਮੰਗਦਾ ਹੋਇਆ ਕਿ ਮੇਰੇ ਦੇਸ਼ ਵਾਸੀਆਂ ਨੂੰ ਇੱਦਾਂ ਹੀ ਸੁੱਖ ਸ਼ਾਂਤੀ ਰੱਖਣੀ, ਮਿਹਰ ਕਰਨੀ, ਆਪਣੇ ਨਾਂ ਦੀ ਬਖਸ਼ਿਸ਼ ਰੱਖਣੀ, ਤਾਂ ਕਿ ਮਾਂ ਦਾ ਨਾਂ ਜਪਦੇ ਰਹਿਣ ਔਰ ਸਦਾ ਹੀ ਸੁਖੀ ਰਹਿਣ। ਜੈ ਮਾਤਾ ਦੀ, ਜੈ ਮਾਤਾ ਦੀ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ JSF model school ਜਿਹੜਾ ਹੈਗਾ, ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਇਹ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।